ਮੇਰੇ ਕੁਝ ਗਮ ਉਧਾਰੇ ਲੈ ਕਿਤਾਬ ਦੇ ਵਿੱਚੋਂ ਮੇਰੀ ਅਗਲੀ ਕਵਿਤਾ ਪੇਸ਼ ਹੈ ਤੁਹਾਡੇ ਸਾਹਮਣੇ। Kade ਕਦੇ ਮੇਰਾ ਜੀ ਕਰਦਾ ਹੈ ਮੈਂ ਪਿੱਛੇ ਚਲਾ ਜਾਵਾਂ, ਠੀਕ ਕਰ ਦਵਾਂ ਸਾਰਾ ਕੁਝ। ਉਹ ਖੁਸ਼ੀ ਗਮੀ ਤੇਰੇ ਨਾਲ ਬੀਤੀ, ਉਹਦੀ ਇੱਕ ਝਲਕ ਕੋਲ ਖੜ ਕੇ ਦੇਖ ਲਵਾਂ। ਤੂੰ ਤੇ ਮੈਂ ਖੁਸ਼ ਸੀ ਉਹਨਾਂ ਹਾਲਾਤਾਂ ਦੇ ਵਿੱਚ, ਤੇ ਇਹ ਮੈਂ ਦੂਰ ਖੜਾ ਤੱਕਦਾ ਦੇਖਦਾ ਰਹਾਂ। ਕਿਉਂ ਹਰ ਪ੍ਰੇਮ ਕਹਾਣੀ ਵਿੱਚ ਇੱਕ ਚੋਰ ਹੁੰਦਾ ਹੀ ਹੈ? ਕੀ ਕਦੇ ਕੋਈ ਪ੍ਰੇਮ ਕਹਾਣੀ ਚੋਰਾਂ ਤੋਂ ਬਿਨਾਂ ਨਹੀਂ ਲਿਖੀ ਜਾਣੀ? ਹੀਰ ਰਾਂਝਾ, ਸੋਹਣੀ ਮਹੀਵਾਲ, ਲੈਲਾ ਮਜਨੂੰ, ਸੱਸੀ ਪੁੰਨੂ, ਇਹ ਸਭ ਤਾਂ ਇਨਸਾਨਾਂ ਨੇ ਲਿਖੀਆਂ ਨੇ। ਰੋਚਕਤਾ ਪੈਦਾ ਕਰਨ ਲਈ ਚੋਰ ਦਾ ਹੋਣਾ ਜ਼ਰੂਰੀ ਸੀ। ਤੇ ਕੀ ਰੱਬ ਵੀ ਕਹਾਣੀਆਂ ਲਿਖਣ ਲੱਗਿਆ ਸਵਾਦ ਲੈਣ ਲੱਗ ਜਾਂਦਾ? ਫੇਰ ਤਾਂ ਰੱਬ ਤੇ ਆਮ ਇਨਸਾਨ ਵਿੱਚ ਕੋਈ ਫਰਕ ਨਹੀਂ। ਕਿ ਹਰ ਪ੍ਰੇਮ ਕਹਾਣੀ ਵਿੱਚ ਜੁਦਾਈ ਜ਼ਰੂਰੀ ਹੈ ਜਾਂ ਜੁਦਾਈ ਦਾ ਦੂਜਾ ਨਾਮ ਪ੍ਰੇਮ ਕਹਾਣੀ ਹੈ? ਮੰਨਿਆ ਕਿ ਦੁੱਖਾਂ ਤੋਂ ਬਿਨਾਂ ਸੁੱਖ ਦਾ ਮਜ਼ਾ ਨਹੀਂ, ਪਰ ਇੰਨਾ ਵੀ ਨਹੀਂ ਹੋਣਾ ਚਾਹੀਦਾ ਕਿ ਬੰਦਾ ਜਿਉਂਦਾ ਨਾ ਰਹੇ ਤੇ ਬੰਦਾ ਕਵੀ ਹੀ ਬਣ ਜਾਏ।
ਧੰਨਵਾਦ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।